ਹੋ। ਪਰ ਇੱਥੇ ਜਿਹੜੀ ਗੱਲ ਜਿਹੜੀ ਸਮਝਣ ਵਾਲੀ ਹੈ, ਉਸ ਗੱਲ ਨੂੰ ਤੁਸੀਂ ਡੀਪਲੀ ਸਮਝਣਾ, ਉਸ ਗੱਲ ਨੂੰ ਧਿਆਨ ਨਾਲ ਸਮਝਣਾ। ਇਸੇ ਕਰਕੇ ਮੈਂ ਪਹਿਲਾਂ ਬੇਨਤੀ ਕਰ ਚੁੱਕਾ ਕਿ ਤੁਹਾਨੂੰ ਆਪਣਾ ਇੱਕ ਆਪਣਾ ਮਨ ਜਿਹੜਾ ਹੈ, ਆਪਣੇ ਮਨ ਨੂੰ ਤੇ ਚਿੱਤ ਨੂੰ ਇੱਕ ਕਰਨਾ ਪਵੇਗਾ, ਆਪਣੀ ਸੁਰਤ ਨੂੰ ਧਿਆਨ ਦੇ ਵਿੱਚ ਟਿਕਾਣਾ ਪਵੇਗਾ, ਆਪਣੀ ਸੁਰਤ ਨੂੰ ਤੁਸੀਂ ਹਿੱਲਣ ਨਹੀਂ ਦੇਣਾ। ਮਾਇਆ ਜਿੰਨਾ ਮਰਜ਼ੀ ਜ਼ੋਰ ਪਾਵੇ, ਪ੍ਰਭਾਵ ਪਾਵੇ, ਤੁਸੀਂ ਤੁਹਾਨੂੰ ਕੰਮ ਕਰਨ ਦਾ ਤੁਹਾਡਾ ਮਨ ਕਰੇ, ਉੱਠਣ ਨੂੰ ਮਨ ਕਰੇ, ਤੁਹਾਡਾ ਕਿਸੇ ਕੰਮ ਵੱਲ ਮਨ ਭੱਜੇ, ਉਸ ਵੱਲ ਧਿਆਨ ਨਹੀਂ ਦੇਣਾ ਤੁਸੀਂ। ਉਹ ਸਾਰੇ ਕੰਮਾਂ ਨੂੰ ਛੱਡ ਕੇ ਤੁਸੀਂ ਇਸ ਗੱਲ ਨੂੰ ਆਪਣੇ ਪੱਲੇ ਬੰਨ੍ਹ ਲੈਣਾ। ਜੇ ਤੁਸੀਂ ਜ਼ਿੰਦਗੀ ਦੇ ਵਿੱਚ ਸਕਸੈਸ ਹੋਣਾ ਚਾਹੁੰਦੇ ਹੋ, ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਉਹ ਮੁਕਾਮ ਪ੍ਰਾਪਤ ਕਰ ਲਵੋ, ਉਹ ਕਾਮਯਾਬੀ ਪ੍ਰਾਪਤ ਕਰ ਲਵੋ, ਉਹ ਮਹਿਲ ਤੁਸੀਂ ਆਪਣੇ ਇੱਕ ਸਿਰਜ ਸਕੋ ਜਿਸ ਮਹਿਲ ਦੇ ਵਿੱਚ ਜਾ ਕੇ ਤੁਹਾਨੂੰ ਕਿਸੇ ਚੀਜ਼ ਦੀ ਘਾਟ ਨਾ ਰਹਿ ਜਾਵੇ, ਜਿਸ ਮਹਿਲ ਦੇ ਵਿੱਚ ਜਾ ਕੇ ਤੁਸੀਂ ਦੁੱਖਾਂ ਸੁੱਖਾਂ ਤੋਂ ਤੁਸੀਂ ਇਹਨਾਂ ਪਰੇਸ਼ਾਨੀਆਂ ਤੋਂ ਤੁਸੀਂ ਮੁਕਤ ਹੋ ਸਕੋ, ਉਸ ਮਹਿਲ ਦੇ ਵਿੱਚ ਜਾ ਕੇ ਤੁਹਾਡੇ ਤੁਹਾਡੀ ਕੋਈ ਕੋਈ ਤੁਹਾਡੀ ਚੁਗਲੀ ਕਰਨ ਵਾਲਾ ਨਾ ਹੋਵੇ, ਨਿੰਦਿਆ ਕਰਨ ਵਾਲਾ ਨਾ ਹੋਵੇ, ਉਸ ਮਹਿਲ ਦੇ ਵਿੱਚ ਤੁਸੀਂ ਚਲੇ ਜਾਓ ਜਿੱਥੇ ਕਿਸੇ ਤਰ੍ਹਾਂ ਦਾ ਕੋਈ ਸ਼ੋਰ ਸ਼ਰਾਬਾ ਨਾ ਹੋਵੇ, ਉਸ ਮਹਿਲ ਦੇ ਵਿੱਚ ਚਲੇ ਜਾਓ ਜਿੱਥੇ ਸਾਰੇ ਧਨੀ ਹੋਣ, ਉਸ ਮਹਿਲ ਦੇ ਵਿੱਚ ਚਲੇ ਜਾਓ ਜਿੱਥੇ ਛੋਟਾ ਵੱਡਾ ਕਰਕੇ ਨਹੀਂ ਦਿਖਾਇਆ ਜਾਂਦਾ, ਉਸ ਮਹਿਲ ਦੇ ਵਿੱਚ ਤੁਸੀਂ ਚਲੇ ਜਾਓ ਜਿੱਥੇ ਜਾਤ ਪਾਤ ਦਾ ਕੋਈ ਰੌਲਾ ਨਹੀਂ, ਉਸ ਮਹਿਲ ਦੇ ਵਿੱਚ ਚਲੇ ਜਾਓ ਜਿਸ ਜਿੱਥੇ ਕਿਸੇ ਨੂੰ ਦੰਡ ਨਹੀਂ ਦਿੱਤਾ ਜਾ ਸਕਦਾ ਜਾ ਸਕਦਾ। ਉਸ ਮਹਿਲ ਦੇ ਵਿੱਚ ਤੁਸੀਂ ਚਲੇ ਜਾਓ ਜਿੱਥੇ ਸਾਰਿਆਂ ਨੂੰ ਕੰਮ ਮਿਲਦਾ, ਸਾਰਿਆਂ ਨੂੰ ਰੋਜੀ ਮਿਲਦੀ ਹੈ, ਸਾਰੇ ਭਰਪੇਟ ਖਾਂਦੇ ਨੇ, ਸਾਰੇ ਆਪਣੇ ਪਰਿਵਾਰ ਵਿੱਚ ਰਹਿੰਦੇ ਨੇ। ਉਹ ਮਹਿਲ ਦੇ ਵਿੱਚ ਤੁਸੀਂ ਜਾਣਾ ਚਾਹੁੰਦੇ ਹੋ ਨਾ? ਉਸ ਦਸਮ ਦੁਆਰ, ਉਸ ਦਾ ਨਾਮ ਹੈ ਦਸਮ ਦੁਆਰ, ਉਸ ਦਾ ਨਾਮ ਹੈ ਉਹ ਸ਼ਹਿਰ।